ਤੇ ਵੀ, ਪੰਜਾਬ ਦੀ ਵੀ ਧਰਤੀ ਤੇ ਸਾਨੂੰ ਗੁਰੂ ਪਾਤਸ਼ਾਹ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖੋ, ਇੱਕ ਇਹ ਕੌਮ ਜਿਹੜੀ ਹੈ, ਇਹ ਮਾਰਸ਼ਲ ਕੌਮ ਹੈ।
ਜੀ।
ਸਮੇਂ ਤੇ ਸਿੱਖ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਉਹ ਜਿੰਨੇ ਜਿੰਨੇ ਵੱਡੇ ਓਨੇ ਵੱਧਦੇ ਗਏ, ਹਨਾ?
ਵਧੇ ਗਏ। ਜੀ ਜੀ।
ਪਰ ਹੁਣ ਹੁਣ ਉਹਨਾਂ ਦੀ ਪਾਲਿਸੀ ਚੇਂਜ ਹੋ ਗਈ।
ਜੀ।
ਹੁਣ ਉਹ ਸਿੱਖ ਨੂੰ ਨਹੀਂ ਮਾਰਨਾ ਚਾਹੁੰਦੇ, ਹੁਣ ਉਹ ਸਿੱਖੀ ਮਾਰ ਦੇਣਾ ਚਾਹੁੰਦੇ।
ਹਾਂ ਹਾਂ। ਜੀ ਜੀ ਜੀ।
ਜੇ ਸਿੱਖੀ ਮਰ ਗਈ, ਸ਼ੇਰ ਹੀ ਭੁੱਲ ਗਿਆ ਮੈਂ ਸ਼ੇਰ ਹਾਂ, ਤੇ ਫਿਰ ਉਹਦੇ ਤੋਂ ਡਰੇਗਾ ਕੌਣ?
ਹਾਂ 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 ਹਾਂ। ਬਿਲਕੁਲ ਬਿਲਕੁਲ।
ਨਾਲੇ ਘਾਹ ਖਾਣਾ ਸਿੱਖ ਗਿਆ ਤੇ ਫਿਰ ਫਾਇਦਾ ਕੀ? ਤੇ ਇਹ ਸਾਨੂੰ ਸਾਡਾ ਇਤਿਹਾਸ ਮੁਕਾ ਕੇ ਨਾ, ਸਾਨੂੰ ਇਤਿਹਾਸ ਭੁਲਾ ਕੇ ਸਾਡਾ ਬੇੜਾ ਗਰਕ ਕਰ ਰਹੇ ਨੇ।
ਜੀ। ਹਾਂ ਹਾਂ। ਹੂੰ ਹੂੰ।
ਉਹ ਜਪਜੀ ਸਾਹਿਬ ਦਾ ਪਾਠ ਆਪ ਨਹੀਂ ਕਰਨਗੇ ਜਾਂ ਨਿਤਨੇਮ ਆਪ ਨਹੀਂ ਕਰਨਗੇ, ਬੱਚਿਆਂ ਨੂੰ ਨਹੀਂ ਸਿਖਾਉਣਗੇ ਤੇ ਕਿੱਦਾਂ ਸਿਖਾਉਣਗੇ?
ਨਹੀਂ ਕਰ। ਬਿਲਕੁਲ।
ਜਿਹੜੇ ਗੁਰਦੁਆਰੇ ਜਾਣਗੇ ਹੀ ਨਹੀਂ ਤੇ ਉਹਨਾਂ ਨੂੰ ਗੁਰਦੁਆਰੇ ਦੇ ਭਾਈ ਸਾਹਿਬ ਤੇ ਘਰ ਆ ਕੇ ਨਹੀਂ ਸਿਖਾਉਣਗੇ ਨਾ।
ਹੂੰ ਹੂੰ। ਬਿਲਕੁਲ।
ਘਰਾਂ ਵਿੱਚ ਮਾਹੌਲ ਲਾਓ ਵੀ ਹਫ਼ਤੇ 'ਚ ਇੱਕ ਦਿਨ ਬਹਿਣਾ ਬੱਚਿਆਂ ਨਾਲ, ਜਦੋਂ ਤੁਹਾਨੂੰ ਟਾਈਮ ਮਿਲੇ ਰੋਜ਼ ਰਾਤ ਨੂੰ ਬੈਠੋ, ਹਫ਼ਤੇ 'ਚ ਇੱਕ ਦਿਨ ਤਾਂ ਪੱਕਾ ਰੱਖੋ ਨਾ।
ਹਾਂਜੀ। ਹੂੰ ਹੂੰ। ਹਾਂ ਹਾਂ। ਜੀ।
ਮੁਹੱਲੇ ਵਾਈਜ਼ ਤੁਸੀਂ ਜੇ ਪੰਜ ਦਸ ਵੀਹ ਪੱਚੀ ਸਿੱਖ ਪਰਿਵਾਰ ਰਹਿੰਦੇ ਨੇ, ਸਾਰੇ ਇਕੱਠੇ ਹੋ ਕੇ ਸੁਖਮਨੀ ਸਾਹਿਬ ਦਾ ਪਾਠ ਕਰ ਲਿਆ, ਨਿਤਨੇਮ ਕਰ ਲਿਆ, ਬਾਣੀ ਪੜ੍ਹ ਲਈ, ਵਾਹਿਗੁਰੂ ਕਹਿ ਲਿਆ, ਤੇ ਇਹਦੇ ਨਾਲ ਬੱਚਿਆਂ ਦਾ ਮਾਹੌਲ ਬਣੇਗਾ।
ਹੂੰ ਹੂੰ। ਹੂੰ ਹੂੰ। ਜੀ ਜੀ ਜੀ। ਜੀ।
ਇਸ ਧਰਤੀ ਤੇ ਵੀ, ਪੰਜਾਬ ਦੀ ਵੀ ਧਰਤੀ ਤੇ ਸਾਨੂੰ ਗੁਰੂ ਪਾਤਸ਼ਾਹ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖੋ, ਇੱਕ ਇਹ ਕੌਮ ਜਿਹੜੀ ਹੈ, ਇਹ ਮਾਰਸ਼ਲ ਕੌਮ ਹੈ, ਤੇ ਦੁਨੀਆ ਇਹ ਸੋਚਦੀ ਏ ਅਸੀਂ ਸਿੱਖ ਨੂੰ ਮਾਰਿਆ ਤੇ ਮਰੇ ਕੋਈ ਨਹੀਂ।
ਜੀ। ਬਿਲਕੁਲ ਜੀ। ਜੀ। ਹੂੰ।
ਹਾਂਜੀ, ਤੁਸੀਂ ਦੇਖੋ ਅਬਦਾਲੀ ਦੇ ਟਾਈਮ ਤੇ, ਔਰੰਗਜ਼ੇਬ ਦੇ ਟਾਈਮ ਤੇ, ਤੇ ਕਿੱਥੋਂ ਬਾਬਰ ਦੇ ਟਾਈਮ ਤੋਂ ਅਸੀਂ ਤੁਰੇ ਆਉਂਦੇ ਹਾਂ, ਤੇ ਸਮੇਂ-ਸਮੇਂ ਤੇ ਸਾਨੂੰ ਕਿੰਨੀਆਂ ਸਟਰਗਲ ਕਰਨੀਆਂ ਪਈਆਂ।
ਜੀ। ਜੀ।
ਸਿੱਖ ਇਸੇ ਇੱਥੇ ਤੱਕ ਵੀ ਇੱਕ ਮੌਕਾ ਆ ਗਿਆ ਸੀ ਜਦੋਂ ਕੋਈ ਸਿੱਖ ਨਹੀਂ ਲੱਭਦਾ ਸੀ, ਜੰਗਲਾਂ 'ਚ ਚਲੇ ਗਏ ਸੀਗੇ।
ਜੀ ਜੀ ਜੀ। ਹੂੰ ਹੂੰ ਹੂੰ।
ਇੰਨਾ ਕੁਛ ਕਿ ਸਿੱਖ ਨੂੰ ਮਾਰਨ ਵਾਸਤੇ ਪੂਰਾ ਜ਼ੋਰ ਲਾ ਲਿਆ
ਜੀ।
ਕੌਮਾਂ ਨੇ, ਪਰ ਸਿੱਖ ਨਹੀਂ ਮਰਿਆ।
ਹੂੰ ਹੂੰ। ਜੀ।
ਭਾਵੇਂ ਉਹ ਚੁਰਾਸੀ ਦੇ ਰਾਈਟ ਸੀਗੇ, ਭਾਵੇਂ ਹੋਰ ਪਹਿਲਾਂ ਸੰਤਾਲੀ ਦੇਖ ਲਓ, ਭਾਵੇਂ ਹੋਰ ਅੱਗੇ ਦੇਖ ਲਓ, ਸਮੇਂ ਸਮੇਂ ਤੇ ਸਿੱਖ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਉਹ ਜਿੰਨੇ ਜਿੰਨੇ ਵੱਡੇ ਓਨੇ ਵੱਧਦੇ ਗਏ, ਹਨਾ?
ਬਿਲਕੁਲ। ਹੂੰ ਹੂੰ। ਜੀ। ਵਧੇ ਗਏ। ਜੀ ਜੀ।
ਪਰ ਹੁਣ ਹੁਣ ਉਹਨਾਂ ਦੀ ਪਾਲਿਸੀ ਚੇਂਜ ਹੋ ਗਈ।
ਜੀ।
ਹੁਣ ਉਹ ਸਿੱਖ ਨੂੰ ਨਹੀਂ ਮਾਰਨਾ ਚਾਹੁੰਦੇ, ਹੁਣ ਉਹ ਸਿੱਖੀ ਮਾਰ ਦੇਣਾ ਚਾਹੁੰਦਾ।
ਹਾਂ ਹਾਂ। ਜੀ ਜੀ ਜੀ।
ਇਹ ਸਿੱਖੀ ਮਰ ਗਈ, ਸ਼ੇਰ ਹੀ ਭੁੱਲ ਗਿਆ ਮੈਂ ਸ਼ੇਰ ਹਾਂ, ਤੇ ਫਿਰ ਉਹਦੇ ਤੋਂ ਡਰੇਗਾ ਕੌਣ?
ਹਾਂ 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 ਹਾਂ। ਬਿਲਕੁਲ ਬਿਲਕੁਲ।
ਨਾਲੇ ਘਾਹ ਖਾਣਾ ਸਿੱਖ ਗਿਆ ਤੇ ਫਿਰ ਫਾਇਦਾ ਕੀ? ਤੇ ਇਹ ਸਾਨੂੰ ਸਾਡਾ ਇਤਿਹਾਸ ਮੁਕਾ ਕੇ ਨਾ, ਸਾਨੂੰ ਇਤਿਹਾਸ ਭੁਲਾ ਕੇ ਸਾਡਾ ਬੇੜਾ ਗਰਕ ਕਰ ਰਹੇ ਨੇ ਉਹ।
ਜੀ। ਹਾਂ ਹਾਂ। ਹੂੰ ਹੂੰ। ਹੂੰ ਹੂੰ।
ਤੇ ਅਸੀਂ ਸੁਚੇਤ ਹੋ ਕੇ ਜੇ ਅਸੀਂ ਅੱਜ ਤੁਰ ਪਏ, ਫਿਰ ਗੱਲ ਬਣ ਜਾਏਗੀ, ਗੱਲ ਬਣ ਜਾਏਗੀ।
ਜੀ। ਹੂੰ ਹੂੰ ਹੂੰ।
ਬਹੁਤ ਸੁਚੇਤ ਹੋਣ ਦੀ ਲੋੜ ਹੈ। ਸਾਡੇ ਕੋਲ ਬੋਲੀ ਵੈਸੇ ਅਸੀਂ ਆ ਕੇ ਇੱਥੇ ਨਵੀਂ ਸਿੱਖਦੇ ਆ, ਇੰਗਲਿਸ਼ ਸਿੱਖਦੇ ਆ, ਕਲਚਰ ਵੀ ਨਵਾਂ ਸਾਨੂੰ ਮਿਲਦਾ ਸਕੂਲਾਂ ਵਿੱਚੋਂ।
ਹਾਂ ਹਾਂ। ਜੀ। ਹੂੰ ਹੂੰ ਹੂੰ।
ਜੇ ਅਸੀਂ ਘਰਾਂ ਵਿੱਚ ਪੰਜਾਬੀ ਨਹੀਂ ਬੋਲਾਂਗੇ ਜਾਂ ਮਾਂ-ਬਾਪ ਬੈਠ ਕੇ ਜਪਜੀ ਸਾਹਿਬ ਦਾ ਪਾਠ ਆਪ ਨਹੀਂ ਕਰਨਗੇ ਜਾਂ ਨਿਤਨੇਮ ਆਪ ਨਹੀਂ ਕਰਨਗੇ, ਬੱਚਿਆਂ ਨੂੰ ਨਹੀਂ ਸਿਖਾਉਣਗੇ, ਤੇ ਕਿੱਦਾਂ ਸਿੱਖਾਂਗੇ?
ਹੂੰ ਹੂੰ। ਨਹੀਂ ਕਰ। ਬਿਲਕੁਲ।
ਜਿਹੜੇ ਗੁਰਦੁਆਰੇ ਜਾਣਗੇ ਹੀ ਨਹੀਂ ਤੇ ਉਹਨਾਂ ਨੂੰ ਗੁਰਦੁਆਰੇ ਦੇ ਭਾਈ ਸਾਹਿਬ ਤੇ ਘਰ ਆ ਕੇ ਨਹੀਂ ਸਿਖਾਉਣਗੇ ਨਾ।
ਹੂੰ ਹੂੰ। ਬਿਲਕੁਲ।
ਤੇ ਉੱਥੇ ਦਾਦੇ ਦਾਦੀ ਮਾਂ-ਬਾਪ ਦਾ ਰੋਲ ਹੈ ਕਿ ਉਹ ਆਪਣੇ ਘਰ ਨੂੰ ਮਾਹੌਲ ਦੇਣ, ਔਰ ਦੇ ਰਹੇ ਨੇ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਜਿਹੜੇ ਸੁਚੱਜੇ ਸਿੱਖ ਨੇ, ਮੈਂ ਪੋਜ਼ਿਟਿਵ ਗੱਲ ਵੀ ਨਾਲ ਕਰਾਂਗਾ, ਜਿਹੜੇ ਸੁਚੱਜੇ ਸਿੱਖ ਨੇ ਉਹਨਾਂ ਦੇ ਘਰਾਂ ਵਿੱਚੋਂ ਖੁਸ਼ਬੂ ਆਉਂਦੀ ਹੈ।
ਹੂੰ ਹੂੰ। ਬਿਲਕੁਲ। ਉਹ
ਉਹਨਾਂ ਦੇ ਬੱਚੇ ਨਿੱਕੇ ਨਿੱਕੇ ਮੇਰੇ ਬੱਚੇ ਆਉਂਦੇ ਮੇਰੇ ਕੋਲ, ਬਾਬਾ ਜੀ ਮੈਂ ਚੌਪਈ ਸਾਹਿਬ ਦਾ ਪਾਠ ਕੰਠ ਕਰ ਲਿਆ, ਮੈਂ ਨਿਤਨੇਮ ਕੰਠ ਕਰ ਲਿਆ, ਮੈਂ ਬਸੰਤ ਕੀ ਵਾਰ ਕੰਠ ਕਰ ਲਈ, ਮੈਂ ਸ਼ਬਦ ਹਜ਼ਾਰੇ ਕੰਠ ਕਰ ਲਿਆ।
ਹੂੰ ਹੂੰ ਹੂੰ। ਜੀ।
ਇੱਦਾਂ ਚੱਲ ਰਿਹਾ।
ਹੂੰ ਹੂੰ ਹੂੰ।
ਬਹੁਤ ਪਿਆਰੇ ਸਿੰਘ ਨੇ, ਦੁਮਾਲੇ ਵਾਲੇ ਸਿੰਘ, ਪੱਗਾਂ ਵਾਲੇ ਸਿੰਘ, ਇਹ ਸੋਹਣੀਆਂ ਸੋਹਣੀਆਂ ਕਿਰਪਾਨਾਂ ਪਾਈਆਂ ਹੋਈਆਂ।
ਜੀ।
ਤੁਸੀਂ ਦੇਖੋ ਬਹੁਤ ਅੱਛਾ ਮਾਹੌਲ ਵੀ ਮਿਲਦਾ, ਪਰ ਸਾਨੂੰ ਸੁਚੇਤ ਹੋਣ ਦੀ ਬਹੁਤ ਲੋੜ ਹੈ, ਕਿਉਂਕਿ ਜਿਹੜੇ ਅਸੀਂ ਆਏ ਆ ਨਾ ਉੱਥੋਂ ਸਟਰਗਲ ਕਰ ਰਹੇ ਹਾਂ, ਇੰਨਾ ਕੁਛ ਕਰ ਰਹੇ ਹਾਂ, ਉਸ ਸਟਰਗਲ ਦੇ ਵਿੱਚ ਕਿਤੇ ਇਹ ਨਾ ਹੋਵੇ ਅਸੀਂ ਆਪਣੀ ਸਿੱਖੀ ਭੁੱਲ ਜਾਈਏ, ਸਾਨੂੰ ਯਾਦ ਕਰਨੀ ਪਏਗੀ।
ਜੀ ਜੀ। ਹੂੰ ਹੂੰ। ਬਿਲਕੁਲ। ਜੀ। ਸੋ ਕੀ ਇੱਥੇ ਕਹਿਣਾ ਚਾਹੋਗੇ ਵੀ ਮਾਂ-ਬਾਪ ਦਾ ਕੀ ਫਰਜ਼ ਬਣਦਾ ਬੱਚਿਆਂ ਪ੍ਰਤੀ ਵੀ ਉਹ ਪੰਜਾਬੀ ਮਤਲਬ ਘਰੇ ਤੇ ਚਲੋ ਬੋਲਣ, ਗੁਰੂ ਘਰ ਦੇ ਵਿੱਚ ਲਿਜਾ ਕੇ ਜਿਹੜਾ ਹੈਗਾ, ਈਵਨ ਜਿੱਦਾਂ ਅੱਜ ਕੱਲ੍ਹ ਸਾਡੇ ਇੱਥੇ ਟ੍ਰੇਨਿੰਗ ਦੇ ਰਹੇ ਆ ਪੰਜਾਬੀ ਦੀ, ਕਹਿ ਲਓ ਗੁਰੂ ਦੇ ਨਾਲ ਜੋੜਨ ਦੀ, ਬਾਣੀ ਦੇ ਨਾਲ ਜੋੜਨ ਦੀ, ਕੀਰਤਨ ਸਿਖਾਉਂਦੇ ਆ, ਇਹਨਾਂ ਚੀਜ਼ਾਂ ਦਾ ਧਿਆਨ ਮਤਲਬ ਮਾਪਿਆਂ ਦਾ ਫਰਜ਼ ਬਣਦਾ ਵੀ ਉਸ ਚੀਜ਼ ਦੇ ਨਾਲ।
ਬਿਲਕੁਲ ਫਰਜ਼ ਬਣਦਾ।
ਜੀ ਜੀ।
ਇਹ ਦੇਖੋ, ਗੱਲ ਗੱਲ ਇਹ ਨਹੀਂ ਹੁੰਦੀ ਕਿ ਕੀਰਤਨੀਆ ਬਣਨਾ ਤੇ ਕੀਰਤਨ ਸਿੱਖਣਾ, ਸਿੱਖ ਬਣਨਾ ਤੇ ਕੀਰਤਨ ਕਰਨਾ।
ਜੀ ਜੀ ਜੀ। ਬਿਲਕੁਲ।
ਕੀਰਤਨੀਆਂ ਖਾਲੀ ਪ੍ਰੋਫੈਸ਼ਨਲੀ ਕੀਰਤਨੀਆਂ ਬਣਨ ਵਾਸਤੇ ਕੀਰਤਨ ਨਹੀਂ ਸਿੱਖੀਦਾ ਹੁੰਦਾ।
ਜੀ ਜੀ।
ਕੀਰਤਨ ਤੇ ਰੂਹ ਦੀ ਖੁਰਾਕ ਹੈ।
ਬਿਲਕੁਲ।
ਤੁਸੀਂ ਬੱਚਿਆਂ ਨਾਲ ਬੈਠ ਕੇ ਗੁਰੂ ਘਰ ਵਿੱਚ ਜਾ ਕੇ ਪੰਜਾਬੀ ਸਿੱਖੋ, ਗੱਤਕਾ ਸਿੱਖੋ, ਉਹ ਹੋਰ ਹੋਰ ਜੋ ਕਲਚਰਲ ਸਾਨੂੰ activities ਕਰਾਉਂਦੇ ਆ, ਇਤਿਹਾਸ ਸਿਖਾਉਂਦੇ ਆ, ਉਹ ਸਾਰਾ ਸਿੱਖੋ।
ਹੂੰ ਹੂੰ। ਜੀ। ਹਾਂ ਹਾਂ। ਬਿਲਕੁਲ।
ਤੇ ਉਸ ਤੋਂ ਬਾਅਦ ਘਰਾਂ ਵਿੱਚ ਮਾਹੌਲ ਲਾਓ ਵੀ ਹਫ਼ਤੇ 'ਚ ਇੱਕ ਦਿਨ ਬਹਿਣਾ ਬੱਚਿਆਂ ਨਾਲ, ਜਦੋਂ ਤੁਹਾਨੂੰ ਟਾਈਮ ਮਿਲੇ ਰੋਜ਼ ਰਾਤ ਨੂੰ ਬੈਠੋ, ਹਫ਼ਤੇ 'ਚ ਇੱਕ ਦਿਨ ਤਾਂ ਪੱਕਾ ਰੱਖੋ ਨਾ।
ਹਾਂਜੀ। ਹੂੰ ਹੂੰ। ਹਾਂ ਹਾਂ। ਜੀ।
ਮੁਹੱਲੇ ਵਾਈਜ਼ ਤੁਸੀਂ ਜੇ ਪੰਜ ਦਸ ਵੀਹ ਪੱਚੀ ਸਿੱਖ ਪਰਿਵਾਰ ਰਹਿੰਦੇ ਨੇ, ਸਾਰੇ ਇਕੱਠੇ ਹੋ ਕੇ ਸੁਖਮਨੀ ਸਾਹਿਬ ਦਾ ਪਾਠ ਕਰ ਲਿਆ, ਨਿਤਨੇਮ ਕਰ ਲਿਆ, ਬਾਣੀ ਪੜ੍ਹ ਲਈ, ਵਾਹਿਗੁਰੂ ਕਹਿ ਲਿਆ, ਤੇ ਇਹਦੇ ਨਾਲ ਬੱਚਿਆਂ ਦਾ ਮਾਹੌਲ ਬਣੇਗਾ।
ਹੂੰ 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 ਜੀ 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 ਅੱਛਾ ਭਾਈ ਸਾਹਿਬ ਜੀ।
ਮਹਾਰਾਜ ਤਰਸ ਕਰੇ।